ਬਾਈ ਦੱਸਦੇ ਆ, ਬਾਈ ਕਹਿੰਦੇ ਵੀ ਜਿਹੜੀ ਇੱਥੇ ਬਿਜਲੀ ਆਈ ਹੈ, ਉਹ ਵੀ 4 ਕੁ ਸਾਲ ਪਹਿਲਾਂ ਆਈ ਹੈ। ਇਹ ਤੋਂ ਪਹਿਲਾਂ ਮਤਲਬ ਇਹ ਪਿੰਡਾਂ 'ਚ ਬਿਜਲੀ ਵੀ ਨਹੀਂ ਸੀ, बिजली नहीं था ना?
पहले पहले जनरेटर का बिजली होता है।
जनरेटर का बिजली होता था। जनरेटर पता है कितना टाइम चलता था जनरेटर?
यहाँ 3 बस 4 घंटे चलते थे, 4-5।
4 ਘੰਟੇ ਬਿਜਲੀ ਹੁੰਦੀ ਸੀ ਸਿਰਫ, ਤੇ ਹੁਣ 24 ਘੰਟੇ अभी तो।
अभी तो 24 घंटे।
24 ਘੰਟੇ,
अभी तो बिजली का क्या बोलना है।
ਕਹਿੰਦਾ ਵੀ ਤੁਸੀਂ ਤਾਂ ਵਧੀਆ ਹੋ ਪੰਜਾਬ 'ਚ, ਕਹਿੰਦਾ ਮਤਲਬ ਤੁਹਾਡੇ ਟੈਂਪਰੇਚਰ ਠੀਕ ਰਹਿੰਦਾ, ਤੁਹਾਡੇ ਠੰਡ ਨਹੀਂ ਰਹਿੰਦੀ। ਇੱਥੇ ਕਹਿੰਦਾ ਸਾਨੂੰ ਬਹੁਤ ਔਖਾ ਹੈਗਾ। ਮੈਂ ਕਿਹਾ ਅਸੀਂ ਬਰਫ਼ਾਂ ਦੇਖਣ ਆਉਂਦੇ ਹਾਂ, ਅਸੀਂ ਪੰਜਾਬ ਵਾਲੇ ਵੀ ਉਹ ਦੇਖ ਕੇ ਆਈਏ, ਤੇ ਸਾਨੂੰ ਇਹ ਵਧੀਆ ਲੱਗਦਾ ਇੱਥੇ, ਇਹਨਾਂ ਨੂੰ ਉਹ ਵਧੀਆ ਲੱਗਦਾ। ਹਾਂ, ਉਹ ਇਹਨਾਂ ਦਿਨਾਂ 'ਚ ਨਾ ਇੱਥੇ ਟੂਰਿਸਟ ਕੋਈ ਆਉਂਦਾ ਨਹੀਂ, ਢਾਬੇ ਵਗੈਰਾ ਸਭ ਬੰਦ ਹੋ ਜਾਂਦੇ ਨੇ। ਆਹ ਦੇਖੋ, ਆਹ ਢਾਬੇ ਆ ਤੇ ਉਹ ਸਾਹਮਣੇ ਦੇਖੋ ਢਾਬੇ ਆ। ਗਰਮੀਆਂ 'ਚ ਤਾਂ ਇੱਥੇ ਜਿਹੜਾ ਇਹ ਇਲਾਕਾ ਹੈ ਦਰਾਸ ਦਾ, ਇੰਨਾ ਕੁ ਟੂਰਿਸਟ ਡਿੱਗਦਾ ਇੱਥੇ, ਇੰਨੇ ਕੁ ਜ਼ਿਆਦਾ, ਤੇ ਮਤਲਬ ਇੱਥੇ ਇੱਕ ਰੂਮ ਨਹੀਂ ਮਿਲਦੇ, ਇੰਨਾ ਜ਼ਿਆਦਾ ਉਹ ਹੁੰਦਾ। ਤੇ ਸਰਦੀਆਂ 'ਚ ਆਹ ਹਾਲ ਹੁੰਦਾ। ਆਹ ਦੇਖੋ, ਜਿੱਥੇ ਜਿੱਥੇ ਮੇਜ਼ ਪਏ ਰਹਿ ਗਏ ਨਾ, ਉੱਥੇ ਉੱਥੇ ਬਰਫ਼ ਬਚ ਗਈ, ਮਤਲਬ ਥੱਲੇ ਬਰਫ਼ ਨਹੀਂ ਪਈ। ਤੇ ਉੱਪਰਲੇ ਪਾਸੇ ਤੁਹਾਨੂੰ ਦਿਖਾਵਾਂ, ਬਹੁਤ ਬਹੁਤ ਬੁਰਾ ਹਾਲ ਆ ਯਾਰ। ਉਹ ਦੇਖੋ ਸਾਰੇ ਘਰਾਂ ਦੇ ਘਰ, ਤੇ ਆਹ ਦੇਖੋ ਕਿਵੇਂ ਜੰਮੀ ਆ ਉੱਪਰਲੇ ਪਾਸੇ। ਦੇਖੋ, ਇਸ ਤਰੀਕੇ ਨਾਲ ਇੱਥੇ ਬਰਫ਼, ਘਰਾਂ ਦੀਆਂ ਛੱਤਾਂ ਦੇ ਨਾ ਸਾਰੇ ਕਿਤੇ ਇੰਨੀ ਇੰਨੀ ਬਰਫ਼ ਚੜ੍ਹੀ ਹੋਈ ਹੈ। ਜਿੰਨੀ ਵੀ ਦੂਰ ਦੇਖ ਲਓ, ਆਹੀ ਕੁਛ ਆ। ਇਹ ਇਲਾਕੇ ਦੀ ਨਾ ਖੂਬਸੂਰਤੀ ਪਤਾ ਕੀ ਆ? ਇੱਥੇ ਮੁਸਲਿਮ ਲੋਕ ਵੀ ਰਹਿੰਦੇ ਆ ਤੇ ਨਾਲ ਬੋਧੀ ਲੋਕ ਵੀ ਰਹਿੰਦੇ ਆ, ਦੋਵੇਂ ਆ। ਤੇ ਆ ਸਾਹਮਣੇ ਬੁੱਧ ਮੰਦਿਰ ਬਣਿਆ ਹੋਇਆ। ਇੱਥੇ ਕਿਸੇ ਨੇ ਦੱਸਿਆ, ਕਹਿੰਦੇ ਬੁੱਧ ਮੰਦਿਰ ਵੀ ਦੇਖ ਕੇ ਜਾਓ, ਬਟ ਹੈ ਇੰਨਾ ਹੀ ਹੈ, ਥੋੜ੍ਹਾ ਹੀ ਹੈ। ਇਹ ਸਾਡਾ ਡਰਾਈਵਰ ਟੋਨੀ ਵੀਰਾ, ਇਹ ਕਹਿੰਦਾ ਇਹ ਬੋਧੀ ਹੈਗਾ ਆਪ, ਤੇ ਹੁਣ ਦੀਪ ਬੱਤੀ ਜਲਾ ਕੇ ਇੱਥੇ ਜਾਊਗਾ। ਇਹ ਸਾਰਾ ਬੁੱਧ ਮੰਦਿਰ ਆ। ਬਰਫ਼ ਦੇਖ ਲਓ, ਇੰਨੀ ਇੰਨੀ ਚੜ੍ਹੀ ਆ। ਆਹ ਟਰਾਂਸਫਾਰਮ ਕਿੰਨਾ ਉੱਚਾ ਹੋਣਾ ਹੁਣ, ਭਾਵੇਂ ਹੱਥ ਲਾ ਲਓ ਇਹਦੇ ਤੇ ਇੰਨਾ ਨੀਵਾਂ ਹੋਇਆ ਪਿਆ। ਕਿੰਨੀ ਕਿੰਨੀ ਬਰਫ਼ ਚੜ੍ਹੀ ਆ, ਤੁਸੀਂ ਆਪ ਅੰਦਾਜ਼ਾ ਲਾਓ। ਜਿਹੜੇ ਵੀ ਘਰ ਦੀ ਛੱਤ ਇੱਥੇ ਦੇਖੋਗੇ ਨਾ, ਆਹ ਹਾਲ ਹੋਇਆ ਹੁੰਦਾ ਹੈ। ਬਸ ਇਸੇ ਤਰੀਕੇ ਨਾਲ ਛੱਤਾਂ ਚੋਂਦੀਆਂ ਰਹਿੰਦੀਆਂ। ਪੈਰ ਨਾ ਇੱਥੇ ਸਾਰਾ ਦਿਨ ਸਾਡੇ ਸੁੰਨ ਰਹਿੰਦੇ ਆ। ਕਿੰਨੇ ਕਿੰਨੇ ਇੰਚ ਬਰਫ਼ ਹੋਣੀ ਦੇਖੋ, ਸਾਰਾ ਪੈਰ ਅੰਦਰ ਚੱਲ ਜਾਂਦਾ। ਹਜੇ ਤਾਂ ਯਾਰ ਸ਼ੂਜ਼ ਕਰਕੇ ਬਚਤ ਹੈ, ਤੇ ਮੈਨੂੰ ਲੱਗਦਾ ਅੱਧਾ ਅੱਧਾ ਫੁੱਟ ਬਰਫ਼ ਅੰਦਰ ਚੱਲ ਜਾਂਦਾ, ਅੱਧਾ ਫੁੱਟ ਤਾਂ ਆਰਾਮ ਨਾਲ ਹੈਗੀ ਇੱਥੇ। ਆਮ ਰਸਤਿਆਂ ਦੀ ਗੱਲ ਕਰ ਰਿਹਾ ਮੈਂ। ਇਹ ਲੈ ਵੀ ਤੁਰਦੇ ਤੁਰਦੇ ਹੁਣ ਪਹੁੰਚੇ ਆਪਾਂ ਇੱਕ ਸ਼ਾਪ ਤੇ। ਇਹਨਾਂ ਦੀ ਪਿੰਡਾਂ ਦੀ ਜਿਹੜੀ ਕਰਿਆਨੇ ਵਾਲੀ ਦੁਕਾਨ ਆ, ਉਹ ਤੁਹਾਨੂੰ ਦਿਖਾਉਣੇ ਆ ਕਿਹੋ ਜਿਹੀ ਹੁੰਦੀ ਆ। ਤੇ ਕੈਸਾ ਜੀ, ਠੀਕ ਆ? ਤੇ ਇਹਨਾਂ ਦੀ ਪਿੰਡਾਂ ਦੀ ਕਰਿਆਨੇ ਵਾਲੀ ਦੁਕਾਨ ਹੈ। बात करनी आपसे, आ जाओ इधर।
और सेहत बेहत ठीक है?
बस।
ठीक है। क्या नाम है आपका?
हमारा नाम ईसा अली है।
ईसा अली।
हाँ।
ठीक है। तो ये दुकान से जो सामान आता है, कहाँ से आता है जी? सर्दी में बंद नहीं होता रोड?
ये सर, ये सर्दी में बंद होता है। हम इसका कोटा पहले से ही, सर्दी में रोड बंद होने से पहले ही हम आगे श्रीनगर से, वहाँ से लेके रखता है।
पूरा सामान श्रीनगर से आता है?
श्रीनगर से आता है। अब जो इसमें थोड़ा बहुत इसमें छोटा मोटा कम होगा, वो हम यहाँ कारगिल से जो हमारे थोक वाले, वो बड़े बड़े व्यापारी वाले वहाँ रखता है, फिर उससे हम लाकर ये बेचते हैं। बाकी जो गांव वाले हैं, जो ज़रूरत की चीज़ है, वो यहाँ
वो आपसे ले लेते हैं, गांव वाले आपसे ले जाते हैं।
वो गांव वाले ले लेते हैं सर।
अच्छा जी, जैसे 6 महीने का या 4-5 महीने का सर्दी है, अगर 4 महीने बर्फ गिरता है, तो उतने टाइम का सामान आपको पहले ही स्टॉक करना पड़ता है?
हाँ, पहले ही स्टॉक करना पड़ता है सर। अभी बहुत मुश्किल होता है यहाँ, लेकिन अब जो है वो पहले की तरह तो यहाँ बर्फ़ कम हो गया। अब यहाँ पहले पहले जो है यहाँ 6 से 7 फुट तक यहाँ बर्फ़ पड़ता था।
अच्छा।
हाँ, अभी अब 99 के बाद से तो यहाँ जो है वो ज़्यादा से ज़्यादा आएगा तो यहाँ से 2.5 से 3 फुट, जिस साल बर्फ़ ज़्यादा आ गया, नहीं तो यहाँ बहुत ही कम हो गया।
अच्छा, अभी 3 फीट आ जाता है अभी?
हाँ, अभी 3 फुट आता है, अब एक, दो, हाँ, पहले 6-7 था।
पहले 6-7 था, है?
अब पहले पहले तो बहुत मुश्किल होता था। अभी तो खैर बर्फ़ कम होने से रोड का भी बहुत मुश्किल, इतना मुश्किल नहीं होता।
अभी रोड बंद भी रहता है, कितने महीने रोड बंद रहता है?
रोड बंद यहाँ पर साल तो यहाँ बस 40 दिन ही रहा, इस साल तो अब पता नहीं, अभी फिलहाल तो रोड हाँ, पिछले साल भी बंद हो गया था 40 दिन के लिए।
पिछले साल भी बंद हो गया था रोड?
अब इस साल तो पता नहीं अब कब, कितना दिन के लिए बंद हो जाएगा। फिलहाल तो अभी रोड खुला है।
ਠੀਕ ਹੈ, ਸ਼ੁਕਰੀਆ ਜੀ।
अच्छा।
Thank you ਜੀ। ਇਹ ਬਾਈ ਹਰੇਕ ਸਾਲ ਦੱਸਦੇ ਆ ਰੋਡ ਬੰਦ ਹੋ ਜਾਂਦਾ ਹੈ, ਕਨੈਕਟੀਵਿਟੀ ਟੁੱਟ ਜਾਂਦੀ ਹੈ ਤੇ ਹੁਣ ਟਨਲ ਬਣੂਗੀ। अभी टनल बनेगा, है ਨਾ? 2-3 ਸਾਲ ਚ ਕਹਿੰਦੇ ਟਨਲ ਬਣ ਜੂਗੀ, ਫਿਰ ਇਹ ਰੋਡ ਕਨੈਕਟੀਵਿਟੀ ਰਿਹਾ ਕਰੂਗੀ। ਹੁਣ ਨਾ ਜਿਹੜੀ ਜੋਜੀਲਾ ਪਾਸ ਤੇ ਟਨਲ ਬਣ ਰਹੀ ਹੈ, ਜਿਹੜਾ ਇੱਕ ਦਿਨ ਤੁਹਾਨੂੰ ਪਹਿਲਾਂ ਦਿਖਾਇਆ ਸੀ ਕਿ ਖਤਰਨਾਕ ਪਾਸੇ ਚੋਂ ਇੱਕ ਹੈਗਾ, ਤੇ ਉਹ ਸਾਰਾ ਸਾਲ ਖੁੱਲਾ ਰਿਹਾ ਕਰੂਗਾ। ਉੱਥੇ ਟਨਲ ਮੇਰੇ ਖਿਆਲ ਚ 2029 ਚ ਬਣ ਜਾਣੀ ਹੈਗੀ ਕੰਪਲੀਟ। ਫਿਰ ਤੁਸੀਂ ਕਦੋਂ ਵੀ ਇਹ ਇਲਾਕਾ ਆ ਕੇ ਦੇਖ ਸਕਦੇ ਹੋ ਜਿੱਥੇ ਅਸੀਂ ਘੁੰਮ ਫਿਰ ਰਹੇ ਹਾਂ। ਤੇ ਇਸ ਤੋਂ ਪਹਿਲਾਂ ਤਾਂ ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਇਧਰਲੇ ਪਾਸਿਓਂ ਸ਼੍ਰੀਨਗਰ ਬੰਦ ਹੋ ਜਾਂਦਾ ਸੀ, ਇਧਰਲੇ ਪਾਸਿਓਂ ਲੇਹ ਬੰਦ ਹੋ ਜਾਂਦਾ ਸੀ, ਰੋਡ ਬਲੌਕ ਹੋ ਜਾਂਦਾ ਸੀ, ਪੂਰੇ ਦੇਸ਼ ਨਾਲੋਂ ਇਹਨਾਂ ਦਾ ਕਨੈਕਸ਼ਨ ਹੈ ਜਿਹੜਾ ਇਹ ਟੁੱਟ ਜਾਂਦਾ ਸੀਗਾ। ਤੇ ਜੇ ਇਹਨਾਂ ਨੇ ਜੰਮੂ ਜਾਣਾ ਸੀ ਜਾਂ ਮੰਨ ਲਓ ਇਹਨਾਂ ਨੇ ਆਪਣਾ ਦਿੱਲੀ ਆਉਣਾ ਸੀ, ਚੰਡੀਗੜ੍ਹ ਆਉਣਾ ਸੀ, ਇਹਨਾਂ ਨੂੰ ਨਾ ਬਾਏ ਏਅਰ ਜਾਣਾ ਪੈਂਦਾ ਸੀ। ਰੋਡ ਦੀ ਕਨੈਕਟੀਵਿਟੀ ਬਿਲਕੁਲ ਖਤਮ ਸੀਗੀ। ਤੇ ਬਸ 3-4 ਸਾਲ ਹੋਰ ਆ, ਫਿਰ ਇਹ 12 ਮਹੀਨੇ 30 ਦਿਨ ਪੂਰੇ ਇੰਡੀਆ 'ਚ ਕਿਤੇ ਵੀ ਆ ਜਾ ਸਕਣਗੇ, ਇਹਨਾਂ ਨੂੰ ਵੀ ਮੌਜ ਹੋ ਜੂਗੀ। ये आपका घर मुझे लगता है ये मिट्टी का बनाया है।
ये बिल्कुल पुराने ज़माने का है, देखो पुराना मकान है ये सबसे बिल्कुल बढ़िया। हाँ, ये इसमें ज़्यादा सर्दी नहीं लगती, इसमें गर्म हो जाता है।
अंदर क्या है, बुखारी जलाते हो क्या?
वो अंदर बुखारी भी लगाते हैं, भेड़ बकरी भी रहता है ना इसमें, साथ रहता है इसमें बिल्कुल।
अच्छा।
हाँ, ये पुराना मकान है।
सर, मैंने यहाँ सोलर भी लगाया।
अच्छा, किसके लिए? लाइट के लिए?
ये सब्जी के लिए सर, सब्जी के लिए।
अच्छा, सब्जी के लिए। ठीक है, ये इसके अंदर उगाते हो?
इसके अंदर उगाते हैं सर।
चलो दिखाना, देख सकते हैं?
देख सकते हैं सर।
ਲੈ ਬਈ, ਦੇਖੋ ਮਨੁੱਖ ਦੀਆਂ ਕਾਢਾਂ, ਤਕਨੀਕ ਤਾਂ ਬੰਦਾ ਬਹੁਤ ਯੂਜ਼ ਕਰਦਾ ਹੈ। ਤੇ
मगर हाँ, इसमें कम लगता है।
अच्छा, इसमें सर्दी कम लगता होगा यहाँ?
मगर यहाँ जनवरी फरवरी के टाइम में यहाँ सब मर जाते हैं, मुर्दा हो जाते हैं। देखो ये सब्जी बिल्कुल, यहाँ इतना टेम्परेचर ज़्यादा होता है। बाहर में अच्छा होता है, यहाँ टमाटर भी होता है, आलू भी होता है, सब कुछ यहाँ बिल्कुल बढ़िया होता है बिल्कुल।
अच्छा।
यहाँ 2 महीने के लिए यहाँ बिल्कुल कठिन है, जनवरी और फरवरी में, क्योंकि ये बिल्कुल सरकार देते हैं सर, इसका ढांचा बनाया मैंने, बाकी ये सरकार ने बना के दिया।
कितना पैसा लगा इस पे? अच्छा, बाकी सरकार ने दिया।
सरकार ने दे दिया।
ठीक है, तो अच्छी बात है।
बिल्कुल।
सरकार अच्छा काम कर रही है।
सरकार अच्छा काम।
है ना? हाँ।
ये एग्रीकल्चर वालों का बहुत बहुत शुक्रिया है।
तो ऐसे ही यहाँ भी मुझे ऐसे लगता है कि इसमें वैसे भी जैसे दिन में बैठ सकते हैं, सर्दी कम लगता होगा।
कम लगता है इसमें, नॉर्मल ठीक है सर, टेम्परेचर नॉर्मल रहते हैं। हाँ। ठंड तो लगते हैं, फिर भी नॉर्मल टेम्परेचर रहते हैं बिल्कुल।
हाँ, जैसे बाहर से अभी यहाँ सर्दी कम लग रहा है।
हाँ, कम।
बाहर ज़्यादा ठंडी है, इधर कम है।
बिल्कुल, बिल्कुल।
है ना?
बिल्कुल।
ਹਾਂ। ਇਹ ਦੇਖੋ ਬਈ, ਐਵੇਂ ਦੀ ਆ ਕੁਛ ਲਾਈਫ ਹੈ ਇਹਨਾਂ ਦੀ। ਐਫਰਟ ਤਾਂ ਬਹੁਤ ਕਰਦੇ ਆ ਸਰਵਾਈਵਲ ਲਈ। ਜਿਵੇਂ ਬਾਈ ਨੇ ਦੱਸਿਆ, ਸਰਕਾਰ ਨੇ ਹੈਲਪ ਕੀਤੀ ਹੈ, ਸਰਕਾਰ ਵੀ ਮਦਦ ਕਾਫੀ ਜ਼ਿਆਦਾ ਕਰ ਰਹੀ ਹੈ ਇਹਨਾਂ ਦੀ, ਹੈ ਨਾ? ਤੇ ਜਦੋਂ ਅਸੀਂ ਨਾ ਮੈਂ ਆਇਆ ਸੀ 9 ਸਾਲ ਪਹਿਲਾਂ, ਮੈਂ ਪਹਿਲੀ ਵਾਰੀ ਲੱਦਾਖ ਆਇਆ ਸੀਗਾ, ਉਦੋਂ ਮੈਂ ਦੇਖਿਆ ਸੀ ਇੱਥੇ ਲਾਈਟ ਵੀ ਨਹੀਂ ਹੁੰਦੀ ਸੀ। ਦਰਾਸ ਦੇ ਵਿੱਚ ਜਨਰੇਟਰ ਚੱਲਦਾ ਹੁੰਦਾ ਸੀਗਾ, ਸਿਰਫ 3 ਘੰਟੇ ਲਾਈਟ ਆਉਂਦੀ ਸੀ ਜਨਰੇਟਰ ਦੇ ਨਾਲ। ਬਿਜਲੀ ਇਹਨਾਂ ਕੋਲ ਆਈ ਕੋਵਿਡ ਵੇਲੇ, ਕਹਿੰਦੇ ਆ ਬਿਜਲੀ ਆਈ, ਮਤਲਬ ਸੋਲਰ ਲਾਈਟਸ ਲੱਗੀਆਂ ਹੋਈਆਂ ਦੇਖੀਆਂ ਸਾਰੇ ਪਿੰਡ 'ਚ, ਸਬਮਰਸੀਬਲ ਪੰਪ ਲੱਗੇ ਹੋਏ ਦੇਖਿਆ। ਜਿਵੇਂ ਪਹਿਲਾਂ ਇਹ ਦਰਿਆ 'ਚੋਂ ਪਾਣੀ ਭਰਨ ਦਾ ਇਹਨਾਂ ਦਾ ਪੁਰਾਣਾ ਤਰੀਕਾ, ਵੈਸੇ ਹੁਣ ਸਬਮਰਸੀਬਲ ਪੰਪ ਵੀ ਹੈ ਪਿੰਡ 'ਚ ਇੱਕ ਅੱਧਾ, ਮੈਨੂੰ ਪਤਾ ਵੀ ਉਹ ਹੁਣ ਚੱਲਦੇ ਹੋਣਗੇ ਜਾਂ ਨਹੀਂ ਵਿੰਟਰ 'ਚ, ਹਨਾ? ਤੇ ਉਹ ਵੀ ਹੈਗਾ। ਮਤਲਬ ਗਵਰਨਮੈਂਟ ਫੈਸਿਲਿਟੇਟ ਬਹੁਤ ਕਰ ਰਹੀ ਹੈ ਇਹਨਾਂ ਨੂੰ। ਤੇ ਇੰਡੀਆ ਦੇ ਕਿੰਨੀ ਦੂਰ ਰਿਮੋਟ ਏਰੀਆ 'ਚ ਬੈਠੇ ਆ। ਸ਼੍ਰੀਨਗਰ ਤੋਂ ਜੇ ਮੈਂ ਤੁਹਾਨੂੰ ਦੱਸਣਾ ਹੋਵੇ, ਸ਼੍ਰੀਨਗਰ ਤੋਂ ਅਸੀਂ 150 ਕਿਲੋਮੀਟਰ ਦੂਰ ਆ ਹੁਣ, ਜਿਹੜਾ ਕਸ਼ਮੀਰ ਦੀ ਰਾਜਧਾਨੀ ਹੈ। ਲੇਹ ਤੋਂ ਲਗਭਗ 300 ਕਿਲੋਮੀਟਰ ਦੂਰ ਆ। LOC ਜਿਹੜੀ ਲਾਈਨ ਆਫ ਕੰਟਰੋਲ ਹੈ, ਜਿੱਥੇ ਪਾਕਿਸਤਾਨ ਹੈ, ਤੇ ਉਹ ਤੋਂ ਸਿਰਫ ਅਸੀਂ 15 ਕਿਲੋਮੀਟਰ ਦੂਰ ਆ। ਤੇ ਨਾਰਥ ਦੇ ਵਿੱਚ ਇੰਡੀਆ ਦੇ ਬਿਲਕੁਲ ਸਿਰ ਤੇ ਇਹ ਇਲਾਕਾ ਪੈਂਦਾ ਹੈ। ਲੈ ਵੀ ਹੁਣ ਬਾਈ ਦੇ ਘਰੇ ਚੱਲਦੇ ਆਂ, ਅੰਦਰਲੇ ਪਾਸਿਓਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਇਹਨਾਂ ਦੇ ਘਰ ਆ ਕਿਵੇਂ ਆਈਸੋਲੇਸ਼ਨ ਕਰਕੇ ਰੱਖਦੇ ਆ। ਸ਼ੂ, जूता उतारना इधर है।
बिल्कुल, जूता उतारना।
ਠੀਕ ਹੈ। ਤੋ ਤੇ ਵੀ ਕਿਵੇਂ ਇਹ ਇਹਨਾਂ ਨੂੰ ਗਰਮ ਰੱਖਦੇ ਆ ਘਰਾਂ ਨੂੰ। ਚਲੋ ਜੀ।
कितना सेट सोशे जा शिक। ओ,
ਇਹ ਕਿਚਨ ਆ ਗਈ ਇਹਨਾਂ ਦੀ। ਸਭ ਤੋਂ ਵੱਧ ਟਾਈਮ ਇੱਥੇ ਬਹਿੰਦੇ। ये किचन है आपका?
ये मेरा किचन है सर।
अच्छा, तो सबसे ज़्यादा टाइम इधर ही बैठता है?
बिल्कुल, इसी में ही बैठते हैं।
तो ये क्या बुखारी है?
ये मेरा चूल्हा है, चूल्हा, इसमें गोबर लगाता है, बुखारी नहीं, ये चूल्हा है।
अच्छा, क्या लगाता है इसमें?
इसमें गोबर लगाते हैं सर।
अच्छा, तो वो भी सेव करके रखते हैं फिर?
बिल्कुल सेव करके रखते हैं, देखो ये जलाने का।
ਠੀਕ ਹੈ। ਇਹ ਬਈ ਲੋਹੇ ਦਾ ਹੁੰਦਾ ਹੈ। ਇਹਨੂੰ इसको बुखारी भी बोलते हैं, बुखारी इसी को बोलते हैं?
बुखारी नहीं बोलते सर, इसको चूल्हा बोलते हैं। इसमें रोटी भी पकते हैं,
अच्छा, जो बुखारी होता है उसका तो ऊपर ऊपर जाता है, है ना?
अलग होता है, अलग, अलग होता है।
अच्छा, इसको चूल्हा बोलते हैं।
इसको चूल्हा बोलते हैं।
ਠੀਕ ਹੈ, ਇਹ ਚੁੱਲ੍ਹਾ ਬੋਲਦੇ ਆ ਜੀ ਇਹਨੂੰ, ਤੇ ਇਹਦੇ ਨਾਲ ਇਹ ਗਰਮ ਰਹਿੰਦਾ। ਇਹੋ ਜਿਹੀ ਕਿਚਨ ਹੁੰਦੀ ਹੈ ਇਹਨਾਂ ਦੀ, ਇਹ ਸਾਰੀ ਇਹਨਾਂ ਦੀ ਕਿਚਨ ਹੈਗੀ।
ये मॉडर्न सिस्टम है।
हैं?
ये आजकल मॉडर्न सिस्टम है। हाँ। इस चूल्हे को। हाँ। पुराने ज़माने में क्या होता था, वो इस तरह दो लकड़ी इधर लगा देता था। हाँ। उसके ऊपर वो कनस्तर टीन शीन लगा के, हाँ। उसमें दो कितली, हाँ। बस छोटा मोटा थर्मास सिस्टम ही नहीं था। हाँ। और पत्थर के बड़ा सा एक बर्तन होता था। हाँ। बस उसी में एक मीट शीट उसी में पकाते थे। हाँ। और चूल्हे यहाँ पर ये आज नया सिस्टम है, थोड़ा बहुत चेंजिंग है।
अच्छा।
ये चूल्हा जो आप दिखाओ थोड़ा सा।
नहीं, हाँ, हाँ, हाँ।
नहीं तो यहाँ पर क्या होता था, यहाँ एक बड़ा पत्थर होता था। हाँ। यहाँ पर एक बड़ा पत्थर। हाँ। यहाँ से जितने भी डस्ट आ जाते, वो इधर आग के लिए गर्म करता था।
ठीक है।
पुराने में।
ऐसा होता था।
अब तो थोड़ा सिस्टम चेंज हो गया।
हाँ।
ऐसा हो गया, यहाँ चाय बनाते हैं लड़कियाँ, रोटी। अच्छा। यहाँ पर रोटी पकाते हैं, देखो।
अच्छा, इस पे इसमें ये क्या रखा है?
सुबह यहाँ बनाया। हाँ, ये रोटी पकाने के लिए।
अच्छा, ये पत्थर है?
हाँ, ये पत्थर, इसी के ऊपर रोटी पकाते हैं, ये गर्म होता है।
अच्छा, ये पत्थर पे रोटी पकाते हैं?
हाँ, पत्थर पे रोटी।
इसमें रख देते हैं?
इसमें रख देते हैं।
ਹੈ ਜੀ ਲਾਈਫ, ਪੱਥਰਾਂ ਤੇ ਰੋਟੀਆਂ ਪਕਾਉਂਦੇ ਨੇ ਅੱਜ ਵੀ ਇਹ। ये बर्तन आपका सिल्वर का है? सिल्वर का?
नहीं, नहीं, ये सिल्वर का, हाँ। सिल्वर का है, इसको कुछ अल्मोनियम, अल्मोनियम।
अल्मोनियम।
ये अल्मोनियम का हो गया।
ठीक है।
सारा चीज़ अल्मोनियम है।
जो वो किचन का पानी है, उसमें पानी आता है या नहीं आता है?
नहीं, नहीं, ये ऐसे ही बस शो के लिए रखा है।
<laughs>
शो के, क्योंकि यहाँ जम जाता है ना। हाँ। बाहर में टंकी शंकी रखते हैं तो पानी लगा देते हैं। हाँ। अब तो बिल्कुल जम ही जाते, घर के अंदर जम जाता है।
मुश्किल है।
यहाँ बहुत मुश्किल है, लाइफ ही बहुत मुश्किल, कठिन लाइफ।
ठीक है।
हाँ।
चलो ठीक है जी, बैठते हैं।
चलो जी। सब लोगों को बुलाना था लोकल।
ਲੈ ਬਈ, ਕਾਹਵਾ ਆ ਗਿਆ ਮਿੱਤਰਾਂ ਦਾ।
थोड़ा गला साफ हो जाएगा।
ਹਾਏ ਹਾਏ। ਨਹੀਂ, ਇਹ ਹੈ ਜੀ ਕਾਹਵਾ।
ਕਾਹਵਾ, ਕਾਹਵਾ।
ਕਸ਼ਮੀਰ ਦੀ ਅਸਲ ਖੁਰਾਕ ਕਾਹਵਾ। ਤੇ ਇਹ ਚਾਹ ਘੱਟ ਪੀਂਦੇ ਨੇ, ਇਹ ਕਾਹਵਾ ਵੱਧ ਪੀਂਦੇ ਨੇ। शुक्रिया जी आपका, thank you.
कोई बात नहीं, कोई बात नहीं।
शुक्रिया भाई आपका यार ये सब हाँ, मेहमान नवाजी, thank you.
द्रास में मेहमान नवाजी ज़्यादा होता है।
हाँ ਜੀ।
ਮੈਂ ਤਾਂ
ਜਿਹੜਾ ਨਾ ਇਹ ਕਮਰਾ ਹੁੰਦਾ ਨਾ ਇਹਨਾਂ ਦਾ, ਰਸੋਈ ਵਾਲਾ, ਇਹਨੂੰ ਇਹ ਸਾਲ 'ਚ ਵੱਧ ਯੂਜ਼ ਕਰਦੇ ਆ, ਮਤਲਬ ਸਰਦੀਆਂ 'ਚ। ਤੇ ਇਹਨਾਂ ਨੂੰ ਯੂਜ਼ ਕਰਕੇ ਇਹ ਜਿਵੇਂ ਇਹਦੇ 'ਚ ਹੀ ਇਹ ਖਾਣ ਪੀਣ ਹੁੰਦਾ, ਇਹਦੇ 'ਚ ਹੀ ਸੌਂਦੇ ਆ। ਆਹ ਇਹਨਾਂ ਦੇ ਬਿਸਤਰੇ ਪਏ ਆ ਸਾਡੇ ਪਿੱਛੇ, ਇੱਥੇ ਹੀ ਸੌਂ ਜਾਂਦੇ ਆ, ਕਿਉਂਕਿ ਇੱਕ ਤਾਂ ਚੁੱਲ੍ਹੇ ਕਰਕੇ ਨਾ ਹੀਟ ਰਹਿੰਦੀ ਹੈ ਇੱਥੇ, ਜਿਹੜਾ ਚੁੱਲ੍ਹਾ ਚੱਲਦਾ ਰਹਿੰਦਾ ਨਾ, ਉਹਦੇ ਕਰਕੇ ਹੀਟ ਰਹਿੰਦੀ ਹੈ। ਤੇ ਫਿਰ ਮਤਲਬ ਇਹਦੇ ਵਿੱਚ ਨਿੱਘ ਵੀ ਰਹਿੰਦੀ ਆ ਤੇ ਇੱਥੇ ਹੀ ਸੌਂਦੇ ਆ, ਇੱਥੇ ਹੀ ਪਕਾਉਂਦੇ ਆ। ਇਹ ਨਾ ਬਾਈ ਚਾਹ ਜਾਂ ਕਾਹਵੇ ਦੇ ਨਾਲ ਖਾਣ ਨੂੰ ਇਹਨਾਂ ਦਾ ਇਹ ਹੁੰਦੀ ਆ, ਕਸ਼ਮੀਰੀ ਰੋਟੀ ਬੋਲਦੇ ਆ ਸ਼ਾਇਦ ਇਹਨੂੰ। ਤੇ ਆਹ ऊपर क्या है जी?
ये है पूड़ी।
पूड़ी।
हमारे इधर ही लोकल पूड़ी है द्रास की।
अच्छा।
द्रास में करगिल का ये पूड़ी है।
हाँ।
अब हम करगिल का ही है, द्रास हमारा टाउन है।
हाँ।
और ये हमारी लोकल जुगाड़ सुबह सुबह हम यही खाते हैं।
अच्छा, सुबह ब्रेकफास्ट इसके साथ करते हो?
और इसके साथ हमें होना चाहिए दाल, सब्जी शब्जी।
अच्छा।
कम से कम एक बंदा खाएगा दो तीन रोटी आराम से खा लेंगे सवेरे।
अच्छा।
हाँ।
तो ऑमलेट वामलेट नहीं खाते, यही खाते हो?
नहीं, सुबह ये सिस्टम नहीं है।
अच्छा।
हाँ।
आपके इधर मैंने सुना है कि जो अंडा अगर बाहर रख दो, जो मुर्गी का अंडा होता है, तो वो जम जाता है।
सर्दियों में तो जम जाता है।
जम जाता है?
खराब हो जाता है वो।
अच्छा।
हाँ, तो हमें इन सब को सेब हो, जो कुछ हो, अगर सर्दियों के लिए रखना होता है तो क्या करते हैं, भूसा नहीं होता है, या भूसे में ढक के रखते हैं, नहीं तो किसी वो जौ ज़्यादा जहाँ स्टॉक रखा है उसके बीच में डाल के, वहाँ खराब नहीं होता।
हाँ। तो जो ये घर हैं आपके, ये किस चीज़ के ज़्यादा बना होता है? मीन इसमें हीट, इसमें गर्म कैसे रहता है?
गर्म के लिए इसमें मिट्टी, पत्थर, बस, और ये पैनलिंग लगाता है अभी।
हाँ। अच्छा, ये लगाता है।
आ जाओ जी, मिलते हैं अब, हमारे चलने का वक्त हो गया। आप दोनों से मिलके हमें बहुत अच्छा लगा, आपने हमें गांव दिखाया, बहुत ही अच्छा लगा। आपका जो चाय पिलाई, जो कहवा था, वो तो बहुत ही अच्छा था।
<laughs>
आपसे फिर मिले, कभी पंजाब में आना तो हमारे गांव में जरूर आके जाना।
ठीक है, आप लोग भी तो बाहर में आ जाना।
ठीक है जी। हाँ जी, हाँ जी।
इससे भी अच्छा व्यूज दिखाएंगे आपको।
ठीक है, बाहर में आएंगे हम।
शुक्रिया जी, मिलते हैं, मेहरबानी आपका बहुत बहुत, thank you जी, शुक्रिया। तो ਪੰਜਾਬ ਆਣਾ ਹੈ, ਇਹਨਾਂ ਨੂੰ ਬਾਈ ਨੰਬਰ ਵੀ ਦਿੱਤਾ, YouTube ਦੇ ਚੈਨਲ ਵੀ ਦਿੱਤਾ, ਕੰਟੈਕਟ ਵੀ ਆਪਦਾ ਸਾਰਾ ਕੁਝ ਸ਼ੇਅਰ ਕਰਤਾ। ਮੁਹੱਬਤ ਹੋ ਗਈ ਇਹਨਾਂ ਨਾਲ, ਠੀਕ ਹੈ। Thank you, really बहुत बहुत ज़्यादा खुशी हुई, ठीक है। तो मिलेंगे फिर कभी ना कभी। Thank you, आपका बहुत बहुत धन्यवाद जो आपने हमारे लिए किया, ठीक है। Thank you, okay brother, thank you, bye bye. Okay ਜੀ, ਬਾਏ ਬਾਏ। ਹੁੰਦੀ ਹੈ ਜੀ ਮਹਿਮਾਨ ਨਵਾਜ਼ੀ।
ਸਹੀ ਗੱਲ।
ਤੇ ਤੁਸੀਂ ਦੇਖੋ ਵੀ ਜਦੋਂ ਆਪਣੇ ਵੀ ਕੋਈ ਕਸ਼ਮੀਰੀ ਆਉਂਦਾ ਨਾ, ਇੰਨਾ ਹੀ ਪਿਆਰ ਕਰਿਆ ਕਰੋ, ਬਹੁਤ ਪਿਆਰ ਕਰਦੇ ਨੇ ਉਹ ਲੋਕ, ਭਾਵੇਂ ਲਦਾਖੀ ਹੁੰਦਾ, ਭਾਵੇਂ ਕਸ਼ਮੀਰੀ ਆਉਂਦਾ। ਤੇ ਪੰਜਾਬ ਦੀ ਵੀ ਵੈਸੇ ਆਪਣੇ ਤਾਂ ਲੋਕ ਖਾਤਰਦਾਰੀ ਬਹੁਤ ਕਰਦੇ ਨੇ, ਮਹਿਮਾਨ ਨਵਾਜ਼ੀ ਲਈ ਪੰਜਾਬ ਬਹੁਤ ਮਸ਼ਹੂਰ ਆ। ਪਰ ਹੁਣ ਸ਼ਹਿਰਾਂ 'ਚ ਕਈ ਵਾਰੀ ਕਲਚਰ ਹੋ ਗਿਆ, ਡਰ ਵੀ ਹੈ, ਕਹਿੰਦੇ ਨੇ ਅੰਦਰ ਨਾ ਵਾੜਿਆ ਕਰੋ। ਹਾਂ, ਜਿਹਦੇ ਜਾਣ ਪਛਾਣ ਨਹੀਂ, ਪਤਾ ਨਹੀਂ ਕਿਹੋ ਜਿਹੇ ਲੋਕ ਹੈ। ਪਰ ਇਹਨਾਂ ਲਈ ਵੀ ਅਸੀਂ ਅਣਜਾਣ ਸੀ, ਹੈ ਨਾ, ਇੰਨੀ ਮੁਹੱਬਤ ਕੀਤੀ ਯਾਰ ਇਹਨਾਂ ਲੋਕਾਂ ਨੇ, ਇੰਨਾ ਪਿਆਰ ਕੀਤਾ, ਹੈ ਨਾ, ਇੰਨਾ ਸਾਨੂੰ ਘੁਮਾਇਆ ਫਿਰਾਇਆ, ਦਿਖਾਇਆ। ਤੇ ਹੁਣ ਅਸੀਂ ਗੱਡੀ ਕੋਲੇ ਚੱਲਦੇ ਹਾਂ, ਸਾਡੀ ਗੱਡੀ ਪਿੰਡ ਦੇ ਬਾਹਰ ਬਾਹਰ ਖੜ੍ਹੀ ਹੈ ਤੇ ਰਸਤੇ 'ਚ ਜਾਂਦੇ ਜਾਂਦੇ ਜਿਹੜੀਆਂ ਹੋਰ ਕੁਝ ਚੀਜ਼ਾਂ ਉਹ ਤੁਹਾਨੂੰ ਦਿਖਾਉਂਦੇ ਆ ਜੀ।
ਠੀਕ ਹੈ।
ਇਹ ਸਾਹਮਣੇ ਵਾਲੇ ਪਾਸੇ ਸਰਕਾਰੀ ਪੁਲ ਆ ਗਏ, ਜਿਹੜੇ ਨਵੇਂ ਬ੍ਰਿਜ। कैसे है भाई? ठीक है, ਅੱਛਾ ਜੀ, ਜੀ, ਬਹੁਤ ਅੱਛੇ। ਜਿਹੜੇ ਗਵਰਨਮੈਂਟ ਨੇ ਨਵੇਂ ਬਣਾ ਕੇ ਦਿੱਤੇ ਨੇ ਤੇ ਹੁਣ ਇਹਨਾਂ ਦੇ ਉੱਤੇ ਕਾਰਾਂ ਵੀ ਟੱਪਦੀਆਂ, ਸਾਰਾ ਕੁਝ ਟੱਪਦਾ। ਵੈਸੇ ਤਾਂ ਇਹਨਾਂ ਕੋਲੇ ਪਿੰਡ 'ਚ ਵੀ ਦੇਖਿਆ ਘੱਟ ਹੀ ਕਾਰਾਂ ਜਿਹੜੀਆਂ ਹੈਗੀਆਂ, ਉਹ ਕਿਹੜਾ ਇਹਨਾਂ ਦਿਨਾਂ 'ਚ ਚੱਲਦੀਆਂ। ਤੇ ਜਿੱਥੇ ਅਸੀਂ ਇਸ ਤੋਂ ਪਹਿਲਾਂ ਸੀ, ਉਹ ਮੈਂ ਤੁਹਾਨੂੰ ਦਿਖਾ ਦਾਂ, ਇੱਥੋਂ ਬ੍ਰਿਜ ਦਿਖਦਾ ਹੈਗਾ।
ਹੋ ਉੱਥੇ ਬ੍ਰਿਜ ਹੈਗਾ, ਹੋ ਸਾਹਮਣੇ ਇੰਨੀ ਦੂਰ। ਇੱਧਰਲੇ ਪਾਸੇ ਪਿੰਡ ਸੀਗਾ ਸਾਰਾ ਤੇ ਇੱਧਰ ਹੀ ਸਾਡੀ ਗੱਡੀ ਖੜ੍ਹੀ ਹੈ। ਪਿੰਡ ਥੋੜ੍ਹਾ ਹਾਈਟ ਤੇ ਸੀਗਾ ਇਹ। ਕਈ ਥਾਵੇਂ ਨਾ ਅਸੀਂ ਗੱਡੀ ਲੈ ਕੇ ਨਹੀਂ ਜਾਂਦੇ ਹੁੰਦੇ ਜਾਣ ਬੁੱਝ ਕੇ, ਕਿਉਂਕਿ ਸਾਨੂੰ ਇਹ ਹੁੰਦਾ ਸਲਿੱਪ ਨਾ ਕਰੇ ਜਾਂ ਫਸ ਨਾ ਜਾਵੇ, ਫਿਰ ਕੱਢਣੀ ਬਹੁਤ ਔਖੀ ਹੋ ਜੂ। ਫਿਰ ਇਹ ਸਾਡੇ ਭਰਾ ਨੂੰ ਅਸੀਂ ਇੱਧਰ ਹੀ ਖੜ੍ਹਾ ਜਾਂਦੇ ਹੁੰਦੇ ਹਾਂ। कैसा है ਟੋਨੀ ਭਾਈ?
ठीक हूँ सर।
ठीक है, चलें अब?
ਚਲੋ ਸਰ।
ਤੇ ਇਹ ਗੱਡੀ ਇੱਧਰਲੇ ਪਾਸੇ ਹੀ ਖੜ੍ਹਾ ਗਏ ਸੀਗੇ ਅਸੀਂ। ਹੁਣ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਪੂਰੀ ਵੈਲੀ ਹੈ ਇਹ ਤੇ ਪਿੰਡ ਨੇ ਰਸਤੇ 'ਚ ਆਲੇ ਦੁਆਲੇ। ਹੋਰ ਪਿੰਡ ਦੇਖਦੇ ਹਾਂ ਕਿਤੇ ਜਾਂਦੇ ਜਾਂਦੇ, ਆਪਾਂ ਖੜ੍ਹਦੇ ਹਾਂ ਤੇ ਕਿਵੇਂ ਦੀ ਲਾਈਫ ਆ ਤੁਹਾਨੂੰ ਉਹ ਦਿਖਾਉਂਦੇ ਹਾਂ। ਤੇ ਹੁਣ ਅੱਜ ਅਸੀਂ ਜਾਣਾ ਹੈ ਕਾਰਗਿਲ, ਕਿਉਂਕਿ ਇੱਥੇ ਠੰਡ ਬਹੁਤ ਆ ਯਾਰ, ਸਰਵਾਈਵ ਨਹੀਂ ਹੁੰਦਾ ਸਾਡੇ ਤੋਂ ਇੰਨਾ। ਰਾਤ ਨੂੰ -30 ਡਿਗਰੀ ਟੈਂਪਰੇਚਰ ਹੋ ਜਾਂਦਾ ਰਾਤ ਨੂੰ ਤੇ ਬਹੁਤ ਔਖਾ ਹੈਗਾ। ਸਵੇਰੇ ਗੱਡੀ ਨਹੀਂ ਸਟਾਰਟ ਹੁੰਦੀ, ਗੱਡੀ ਸਟਾਰਟ ਕਰਨੀ ਬਹੁਤ ਔਖੀ ਹੈਗੀ। ਕਿਆ ਬਾਤ ਹੈ ਯਾਰ, ਕਿਆ ਖੂਬਸੂਰਤੀ ਹੈ। ਐਂ ਲੱਗਦਾ ਵੀ ਜਿਵੇਂ ਕੁਦਰਤ ਨੇ ਵਿਹਲੇ ਬਹਿ ਕੇ ਬਣਾਇਆ ਇਹ ਜਗ੍ਹਾ ਨੂੰ, ਮਤਲਬ ਇੰਨਾ ਸੋਹਣਾ ਆਲਾ ਦੁਆਲਾ। ਇਹ ਨਾ ਪਿੰਡੋਂ ਪਿੰਡੀ ਹੁੰਦੇ ਹੋਏ ਅਸੀਂ ਰੁਕਦੇ ਰੁਕਦੇ ਜਾਂਦੇ ਹਾਂ ਸਾਰਾ। ਇਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖੋ, ਇਹ ਦੇਖਣ ਦੇ ਲਈ ਅਸੀਂ ਰੁਕੇ ਸੀਗੇ। ਤੇ ਇੱਧਰਲੇ ਪਾਸੇ ਨਾ ਕਦੇ ਕਦੇ ਤਾਂ ਇੰਨੇ ਕੁ ਪਿਆਰੇ ਲੈਂਡਸਕੇਪ ਆਉਂਦੇ ਆ, ਬੰਦੇ ਦਾ ਜੀ ਨਹੀਂ ਕਰਦਾ ਵੀ ਮੈਂ ਇੱਥੋਂ ਜਾਵਾਂ, ਹੈ ਜੀ ਕਰਦਾ ਵੀ ਮੈਂ ਯਾਰ ਇਹਨੂੰ ਦੇਖੀ ਜਾਵਾਂ ਵੀ ਇਹ ਕਿੰਨਾ ਸੋਹਣਾ ਹੈਗਾ। ਤੇ ਇਹੋ ਜਿਹੇ ਵਾਲਪੇਪਰ ਦੇਖਦੇ ਹੁੰਦੇ ਸੀ ਜਾਂ ਪਹਿਲਾਂ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਵਾਂ ਤੇ ਆਹ ਦੇਖੋ, ਤੇ ਇਹ ਸਰਦੀਆਂ 'ਚ ਹੁਣ ਸੁੱਕ ਗਏ, ਸਮਰ ਆਊਗੀ, ਸਮਰ 'ਚ ਇਹ ਆਪਣੇ ਆਪ ਫਿਰ ਹਰੇ ਹੋਣਗੇ, ਫਿਰ ਇਹਨਾਂ ਤੇ ਪੱਤੇ ਆਉਣਗੇ, ਫਿਰ ਇਹਨਾਂ ਤੇ ਫਲ ਲੱਗਣਗੇ, ਬਿਲਕੁਲ ਉਹੀ ਲਾਈਫ ਦੁਬਾਰਾ ਹੋਊਗੀ। ਤੇ ਇੱਧਰਲੇ ਪਾਸੇ ਆ ਤੁਸੀਂ ਦੇਖੋ, ਸਾਰੇ ਪਾਸੇ ਦਰਖਤ ਸੁੱਕੇ ਪਏ ਆ। ਜਿੱਦਣ ਦੇ ਨਾ ਅਸੀਂ ਇੱਥੇ ਆਏ ਆ ਇਸ ਇਲਾਕੇ 'ਚ, ਪਰਸਨਲੀ ਮੈਨੂੰ ਸਭ ਤੋਂ ਪਿਆਰਾ ਵਿਊ ਇਹਨਾਂ ਦਰਖਤਾਂ ਦਾ ਲੱਗਦਾ ਹੁੰਦਾ। ਤੇ ਐਂ ਲੱਗਦਾ ਜਿਵੇਂ ਇਹਨਾਂ ਨੂੰ, ਜਿਵੇਂ ਆਪਣੇ ਕਪਾਹ ਹੁੰਦੀ, ਨਰਮਾ ਹੁੰਦਾ ਹੁੰਦਾ ਨਾ, ਵੀ ਫੁੱਟੀਆਂ ਉਗਦੀਆਂ, ਵੀ ਫੁੱਟੀਆਂ ਲੱਗੀਆਂ ਹੋਣ, ਪੱਤੇ ਨਹੀਂ ਲੱਗੇ ਇਹਨਾਂ ਨੂੰ, ਫੁੱਟੀਆਂ ਲੱਗੀਆਂ ਹੋਈਆਂ ਬਰਫ਼ ਦੀਆਂ। ਇੰਨੇ ਕੁ ਜ਼ਿਆਦਾ ਸੋਹਣੇ ਲੱਗਦੇ ਆ ਇਹ। ਤੇ ਬਰਫ਼ ਕਸ਼ਮੀਰ 'ਚ ਵੀ ਦੇਖੀ ਸੀਗੀ ਲਾਸਟ ਈਅਰ, ਤੇ ਪਰ ਇਹ ਤਾਂ ਕਸ਼ਮੀਰ ਤੋਂ ਕਿਤੇ ਜ਼ਿਆਦਾ ਐਕਸਟਰੀਮ ਲੈਵਲ ਹੈ, ਉਦੋਂ ਕਿਤੇ ਜ਼ਿਆਦਾ ਵੱਧ ਠੰਡ ਹੈ, ਕਿਤੇ ਜ਼ਿਆਦਾ ਵੱਧ ਸਨੋ ਆ ਇਸ ਇਲਾਕੇ 'ਚ। ਇਹ ਕੁੜੀਆਂ ਨਾ ਬਾਈ ਇੱਥੋਂ ਦੀਆਂ ਫੁੱਟਬਾਲ ਬਹੁਤ ਸੋਹਣਾ ਖੇਡਦੀਆਂ ਨੇ। ਚਲੋ ਕਰਕੇ ਦਿਖਾਓ ਇੱਕ ਵਾਰ। ਹੁਣ ਸ਼ਰਮਾ ਰਹੀਆਂ ਥੋੜ੍ਹਾ ਥੋੜ੍ਹਾ। ਪਲੀਜ਼ ਪਲੀਜ਼, ਚਲੋ ਚਲੋ ਚਲੋ, ਇੱਕ ਵਾਰ, ਲਾਸਟ ਵਾਰ ਹੈ। ਫੁੱਟਬਾਲ ਦੀਆਂ ਪਲੇਅਰ ਬਣ ਸਕਦੀਆਂ। चलो कर दो ना प्लीज एक बार। हाँ हाँ, चलो चलो चलो। हाँ, खेलेंगे दोनों। हाँ हाँ हाँ, चलो चलो।
ਕਿਉਂ, ਰੋਨਾਲਡੋ ਤੋਂ ਘੱਟ ਨਹੀਂ ਹੈਗੀਆਂ ਇਹ। ਦੇਖ, ਦੇਖੋ, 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 क्या बात है ਯਾਰ। Thank you, thank you very much. ਪਿੰਡ ਨੇ ਜਿੰਨਾ ਜਿਹੜੇ ਰਿਮੋਟ ਏਰੀਆਜ਼, ਪਰ ਇਹਨਾਂ ਦੀ ਡਿਵੈਲਪਮੈਂਟ ਗਵਰਨਮੈਂਟ ਨੇ ਇਸ ਹੱਦ ਤੱਕ ਕਰਤੀ। ਤੇ ਤੁਸੀਂ ਦੇਖੋ, ਇਲੈਕਟ੍ਰਿਕ ਬੱਸਾਂ ਚੱਲਦੀਆਂ ਇਹ ਪਿੰਡਾਂ ਦੇ ਵਿੱਚ। ਆਹ ਦੇਖੋ, ਇਲੈਕਟ੍ਰਿਕ ਬੱਸ ਜਾ ਰਹੀ ਹੈ ਤੇ ਪਿੰਡ ਪਿੰਡ ਤੱਕ ਸਰਵਿਸ, ਮਤਲਬ ਇੰਨੀ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ ਨਾ ਯਾਰ। ਤੇ ਪੈਟਰੋਲ ਪੰਪ ਆ ਗਏ। ਹੁਣ ਅਸੀਂ ਪੈਟਰੋਲ ਪੰਪ ਤੇ ਰੁਕੇ ਸੀ ਆਪਣੀ ਗੱਡੀ ਦੇ ਵਿੱਚ ਤੇਲ ਪਵਾਉਣ ਦੇ ਲਈ। ਤੇ ਤੁਸੀਂ ਦੇਖੋ, ਕੋਈ ਜ਼ਮਾਨਾ ਸੀਗਾ ਜਦੋਂ ਅਸੀਂ ਪਹਿਲਾਂ 2016 ਚ ਲੇਹ ਆਏ ਹਾਂ, ਤੇ ਉਦੋਂ ਨਾ ਕੱਲਾ ਪੰਪ ਇੱਥੇ ਹੁੰਦਾ ਸੀ। ਪਾਲੀ ਬਾਈ, ਕਿੱਥੇ ਕਿੱਥੇ ਹੁੰਦਾ ਸੀਗਾ ਉਦੋਂ ਨਾ ਪੰਪ ਜਿਹੜਾ ਸੀਗਾ? ਮੈਨੂੰ ਲੱਗਦਾ ਕੱਲਾ ਹੁੰਦਾ ਸੀਗਾ ਸ਼੍ਰੀਨਗਰ। ਸ਼੍ਰੀਨਗਰ ਤੋਂ ਮੈਨੂੰ ਲੱਗਦਾ ਬਾਈ ਆਪਾਂ ਕਿੱਥੇ ਆ ਕੇ ਤੇਲ ਪਵਾਉਂਦੇ ਹੁੰਦੇ ਸੀਗੇ?
ਅਸੀਂ 2016 ਦੇ ਵਿੱਚ ਆਏ ਸੀਗੇ।
ਹਾਂਜੀ।
ਅਸੀਂ ਸ੍ਰੀਨਗਰ ਤੋਂ ਲੰਘੇ ਵੀ ਚੱਲ ਅੱਗੇ ਪਵਾ ਲਾਂਗੇ, ਸੋਨਮਰਗ ਖੜ੍ਹੇ ਰਹੇ 2 ਵਜੇ ਤੱਕ।
ਹਾਂ।
ਤੇ ਅਸੀਂ ਪੁੱਛਿਆ ਵੀ ਇੱਥੇ ਪੈਟਰੋਲ ਪੰਪ, ਕਹਿੰਦੇ ਵੀ ਹੁਣ ਤੁਹਾਨੂੰ ਕਾਰਗਿਲ ਹੀ ਮਿਲਣਾ ਹੈ।
ਹਾਂ, ਅੱਗੇ ਮਿਲਣਾ ਨਹੀਂ।
ਕਾਰਗਿਲ ਤੱਕ ਪੈਟਰੋਲ ਪੰਪ ਹੀ ਨਹੀਂ ਸੀ 16 ਦੇ ਵਿੱਚ। ਤੇ ਕਾਰਗਿਲ ਤੋਂ ਪੈਟਰੋਲ ਪੰਪ ਤੋਂ ਮਤਲਬ 3 ਕਿਲੋਮੀਟਰ ਪਹਿਲਾਂ ਸਾਡਾ ਪੈਟਰੋਲ ਖਤਮ ਹੋ ਗਿਆ। ਤੇ ਅਸੀਂ ਕਿਸੇ ਤੋਂ ਮੰਗ ਮੁੰਗ ਕੇ ਬਹੁਤ ਔਖੇ ਆਏ ਸੀਗੇ ਪੈਟਰੋਲ ਪੰਪ ਤੱਕ। ਪਰ ਹੁਣ ਤਾਂ ਜਗ੍ਹਾ ਜਗ੍ਹਾ ਪੈਟਰੋਲ ਪੰਪ ਹੋ ਗਏ ਆ।
ਟਾਈਮ ਨਾਲ ਅਸੀਂ ਗੈਲਨਾਂ ਦੇ ਵਿੱਚ ਤੇਲ ਭਰ ਭਰ ਲਿਆਉਂਦੇ ਹੁੰਦੇ ਸੀਗੇ ਤੇ ਸਾਲ 2009 ਆਪਣੇ 16 ਦੀ ਗੱਲ ਹੈ, 9 ਸਾਲ ਲਗਭਗ ਤੁਸੀਂ ਪੁਰਾਣੀ ਕਹਿ ਸਕਦੇ ਹੋ। ਤੇ ਉਦੋਂ ਤਾਂ ਮੋਬਾਈਲ ਸਿਗਨਲ ਵੀ ਨਹੀਂ ਹੁੰਦੇ ਸੀਗੇ ਤੇ ਹੁਣ ਜਗ੍ਹਾ ਜਗ੍ਹਾ ਇੰਨੇ ਰਿਮੋਟ ਏਰੀਆ 'ਚ ਅਸੀਂ ਤੁਰੇ ਫਿਰਦੇ ਹਾਂ, ਇੱਥੇ ਵੀ ਬਈ 5G ਚੱਲੀ ਜਾਂਦਾ ਹੈ ਨਾ।
ਸਹੀ ਗੱਲ ਹੈ। ਤੇ 5G ਨੇ ਤਾਂ ਕਮਾਲ ਹੀ ਕਰਤੀ ਹੈ ਨਾ।
<laughs> ਹਾਂਜੀ।
ਪਾਕਿਸਤਾਨ 'ਚ ਵੀ ਆਪਾਂ ਜਾ ਕੇ ਆਏ ਹਾਂ।
ਹਾਂਜੀ।
ਤੇ ਉੱਥੇ ਵੱਡੇ ਸ਼ਹਿਰਾਂ ਦੇ ਵਿੱਚ 5G ਨਹੀਂ ਆਇਆ।
ਹਾਂ, ਇੱਥੇ ਦੇਖ ਲਓ ਕਿੰਨਾ ਰਿਮੋਟ ਏਰੀਆ ਜਿੱਥੇ ਅੱਜ ਅਸੀਂ ਆਏ ਹਾਂ ਤੇ ਸਾਨੂੰ ਉਮੀਦ ਨਹੀਂ ਸੀ ਵੀ ਇੱਥੇ ਸਿਗਨਲ ਹੋਣਗੇ। ਤੇ ਸਿਗਨਲ ਤਾਂ ਦੂਰ ਦੀ ਗੱਲ, ਪੈਟਰੋਲ ਵੀ ਪਹੁੰਚ ਗਿਆ। ਤੇ ਇੰਡੀਆ ਜਿਹੜਾ ਆਪਣੇ ਰਿਮੋਟ ਏਰੀਆਜ਼ ਨੂੰ ਨਾ ਡਿਵੈਲਪ ਕਰ ਰਿਹਾ ਤੇ ਅਸੀਂ ਮਤਲਬ 9 ਸਾਲਾਂ 'ਚ ਆਪਣੇ ਅੱਖੀਂ ਦੇਖੀ ਦੀ ਗੱਲ ਇਹ ਦੱਸ ਰਹੇ ਹਾਂ ਹਨਾ ਵੀ ਕੀ ਕੀ ਬਦਲਿਆ। ਬਹੁਤ ਕੁਝ ਬਦਲ ਗਿਆ।
ਬਹੁਤ ਕੁਝ ਬਦਲ ਗਿਆ ਨਾ। ਆਪਾਂ ਨੇ ਜਿਹੜੇ ਯੁੱਗ ਤੀ ਬਦਲਦੇ ਦੇਖ ਲਏ ਹਨਾ।
ਹਾਂ।
ਜਿੱਦਾਂ ਪਹਿਲਾਂ ਯੁੱਗ 100 ਸਾਲ 'ਚ ਬਦਲਦਾ ਹੁੰਦਾ ਸੀ, ਆਪਣੇ ਹੁਣ 10-10 ਯੁੱਗ ਬਦਲ ਰਿਹਾ ਹੈਗਾ।
ਹਾਂਜੀ, ਹਾਂ। 10 ਸਾਲ 'ਚ ਹੀ ਬਦਲ ਗਿਆ। ਮਨਾਲੀ ਤੋਂ ਨਾ ਜਦੋਂ ਤੁਰਦੇ ਹੁੰਦੇ ਆ, ਮਨਾਲੀ ਤੋਂ ਪੰਪ ਸਿੱਧਾ ਲੇਹ ਆਉਂਦਾ, ਮਨਾਲੀ ਤੋਂ ਬਾਅਦ ਕੋਈ ਕਹਿੰਦੇ ਪੈਟਰੋਲ ਪੰਪ ਨਹੀਂ ਹੁੰਦਾ ਸੀ। ਇੱਧਰ ਲੇਹ ਤੋਂ ਸ਼੍ਰੀਨਗਰ ਦੇ ਵਿਚਾਲੇ ਮਸਾਂ ਤੇਲ ਮਿਲਦਾ ਹੁੰਦਾ।
ਮਨਾਲੀ ਤੋਂ ਜਦੋਂ ਜਾਂਦੇ ਸੀ, ਇੱਕ ਜਗ੍ਹਾ ਆਉਂਦੀ ਸੀ, ਉੱਥੇ ਪੈਟਰੋਲ ਪੰਪ ਹੁੰਦਾ ਸੀ, ਉੱਥੋਂ 250 ਕਿਲੋਮੀਟਰ ਲੇਹ ਪੈਂਦਾ ਸੀਗਾ।
ਹਾਂ।
ਮੇਰੇ ਜਗ੍ਹਾ ਦਾ ਨਾਂ ਨਹੀਂ ਯਾਦ ਆ ਰਿਹਾ।
ਹਾਂ।
ਤੇ ਇੱਧਰੋਂ ਬਸ ਇਕੱਲਾ ਕਾਰਗਿਲ ਹੁੰਦਾ। ਦੋ ਪੈਟਰੋਲ ਪੰਪ ਸੀ ਇਹ 800 ਕਿਲੋਮੀਟਰ ਤੋਂ ਵੱਧ ਦੇ ਏਰੀਏ ਦੇ ਵਿੱਚ।
ਹਾਂ।
ਤੇ ਹੁਣ ਤਾਂ ਮੈਨੂੰ ਐਂ ਲੱਗਦਾ ਵੀ
ਉਹ ਵੀ ਨਾਲੇ ਤੁਸੀਂ ਐਂ ਦੇਖੋ ਵੀ ਸਰਦੀਆਂ 'ਚ ਵੀ ਤੇਲ ਮਿਲ ਰਿਹਾ, ਸਰਦੀਆਂ 'ਚ ਕਿਵੇਂ ਪਹੁੰਚ ਹੋਊ, ਇੰਨੀ ਬਰਫ਼ 'ਚ ਕਿਵੇਂ ਇੱਥੇ ਆਉਂਦਾ ਹੋਊਗਾ, ਤੇ ਉਹ ਅਵੇਲੇਬਿਲਟੀ ਹੈਗੀ ਆ। ਗੱਡੀ ਦੀ ਸਾਡੀ ਟੈਂਕੀ ਕਰਾ ਲਈ ਫੁੱਲ ਤੇ ਹੁਣ ਫੇਰ ਅੱਗੇ ਨੂੰ ਵਧਾਂਗੇ। ਤੇ ਇਹੋ ਜਿਹੀਆਂ ਬਲੈਰੋ ਕੈਂਪਰ ਇਹ ਕਾਮਯਾਬ ਨੇ ਇੱਥੇ ਤਾਂ। ਅਗਲੇ ਵਾਰੀ ਨਾ ਅਸੀਂ ਇੱਕ ਟੂਰ ਕਰਨਾ ਮੈਂ ਤੇ ਪਾਲੀ ਬਾਈ ਨੇ ਅਗਲੇ ਵਿੰਟਰ 'ਚ, ਅਸੀਂ ਟੋਇਟਾ ਦੀ ਹੈਲਿਕਸ ਆਉਂਦੀ ਹੈ ਮੈਨੂੰ ਲੱਗਦਾ, ਉਹ 'ਚ ਭਰ ਕੇ ਪਿੱਛੇ ਸਮਾਨ ਲੱਦ ਕੇ ਹੀ ਕਰਨਾ ਹੈਗਾ। ਤੇ ਮੈਂ ਤੁਹਾਨੂੰ ਰੇਟ ਦਿਖਾ ਦਾਂ ਇੱਥੇ ਤੇਲ ਦਾ, ਆਲਮੋਸਟ ਸੇਮ ਹੀ ਆ, ਕੋਈ ਮਹਿੰਗਾ ਨਹੀਂ, ਪਹਾੜਾਂ ਕਰਕੇ ਵੀ ਇੰਨੀ ਦੂਰ ਦੀ ਪਹੁੰਚ ਆ, ਲਗਭਗ ਸੇਮ ਆ। चलें सर? चैनल सब्सक्राइब करा रहे हैं ਪਾਲੀ ਬਾਈ, ਸਬਸਕ੍ਰਾਈਬਰ ਵਧਾ ਰਹੇ ਨੇ ਬਾਈ। ਪਾਲੀ ਰੂਪਾਹੇੜੀ ਸਬਸਕ੍ਰਾਈਬ ਕਰਨਾ, मेरे को देखना। ਜਿਹੜਾ ਨਾ ਇਹ ਸਾਡਾ ਟੋਨੀ ਵੀਰ ਹੈ ਸਾਡੇ ਨਾਲ, ਇਹਨੂੰ ਅਸੀਂ ਪੂਰੀ ਪੰਜਾਬੀ ਸਿਖਾਤੀ। ਟੋਨੀ, ਪੰਜਾਬੀ ਬੋਲ ਕੇ ਦਿਖਾਓ ਯਾਰ।
ਓ ਚੱਲੀਏ ਵੀਰ। ਓ ਕੀ ਰਹਿ ਗਿਆ? ਚੱਲੀਏ ਵੀਰ।
ਚੱਲ ਚਲੀਏ ਫਿਰ, ਚਲੋ ਨਿਕਲੇ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਵਿੰਟਰ ਦੀ ਇੰਡੀਆ ਦੇ ਕੋਲਡੈਸਟ ਪਲੇਸ ਦੀ ਲਾਈਫ ਹੈ ਜਿਹੜੀ ਉਹ ਥੋੜ੍ਹੀ ਦਿਖਾਉਣੀ ਸੀਗੀ ਕਿ ਇਹਨਾਂ ਦਾ ਸਰਵਾਈਵਲ ਕਿਸ ਤਰ੍ਹਾਂ ਚੱਲਦਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਅੱਗੇ ਨੂੰ ਜਾਵਾਂਗੇ ਤੇ ਅਸੀਂ ਹੁਣ ਅੱਜ ਜਾਣਾ ਗਾ ਕਾਰਗਿਲ। ਕਾਰਗਿਲ ਅਸੀਂ ਹੋਟਲ ਲੈ ਕੇ ਉੱਥੇ ਰੁਕਣਾ। ਉਸ ਤੋਂ ਬਾਅਦ ਅਸੀਂ ਪਹੁੰਚਣਾ ਹੈਗਾ ਜੀ ਲੇਹ ਵੱਲ ਨੂੰ। ਲੱਦਾਖ ਪੂਰਾ ਘੁੰਮ ਰਹੇ ਹਾਂ, ਲੱਦਾਖ ਦੀ ਵਿੰਟਰ ਲਾਈਫ ਐਕਸਪਲੋਰ ਕਰ ਰਹੇ ਹਾਂ। ਰਸਤੇ 'ਚ ਦੇਖਦੇ ਦੇਖਦੇ ਪਿੰਡਾਂ ਨੂੰ ਦੇਖਦੇ ਜਾਵਾਂਗੇ ਤੇ ਇਹਨਾਂ ਦੀ ਕੱਲੀ ਕੱਲੀ ਮਤਲਬ ਕੀ ਕੀ ਚੀਜ਼ ਆ, ਹੋਰ ਕੀ ਕੀ ਪ੍ਰੋਬਲਮਸ ਆਉਂਦੀਆਂ, ਉਹ ਦੇਖਦੇ ਜਾਵਾਂਗੇ। ਨਾਲ ਨਾਲ ਅਸੀਂ ਤੁਹਾਨੂੰ ਸਾਰਾ ਘੁਮਾਉਂਦੇ ਜਾਵਾਂਗੇ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਇਹਨੂੰ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਜੁੜੇ ਰਹੋ ਆਪਣੇ ਲੱਦਾਖ ਦੇ ਇਸ ਵਿੰਟਰ ਐਕਸਪੀਰੀਅੰਸ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।